Raj Mani one motel, SBS Nagar, Hoshiarpur road, Phagwara ਵਿਖੇ ਹੁਣ ਤੁਹਾਨੂੰ ਵਧੀਆ ਅਤੇ ਸਾਫ਼ ਸੁਥਰੇ ਲਗਜ਼ਰੀ ਰੂਮ ਵਾਜਬ ਰੇਟਾਂ ਤੇ ਮਿਲਣਗੇ। ਫਗਵਾੜਾ ਦੇ ਨਿੱਜੀ ਪੈਲਸ ਦੇ ਬਾਹਰੋਂ ਵਿਆਹ ਸਮਾਰੋਹ ਦੇ ਦੌਰਾਨ ਵਿਵਾਹਿਤਾ ਮਹਿਲਾ ਹੋਈ ਲਾਪਤਾ। RM live ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੇ ਨਾਲ ਪੁਨੀਤ ਦੀ ਰਿਪੋਰਟ।
1:51 ਮਿੰਟ ਤੋਂ ਮਾਰਵਲ ਰਿਸੋਰਟ ਤੋਂ ਮਿਸਿੰਗ ਹੋਈ ਹੈ।
ਠੀਕ ਹੈ ਜੀ।
ਤੇ ਸਾਨੂੰ ਉਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਮਿਲਦੀ ਵੀ ਕਿੱਥੇ ਆ, ਕਿੱਦਾਂ। ਫੋਨ ਉਹਦਾ ਪਹਿਲਾਂ 1 ਘੰਟੇ ਵਾਸਤੇ ਨਾਟ ਰੀਚੇਬਲ ਆਉਂਦਾ ਸੀ, ਉਸ ਤੋਂ ਬਾਅਦ ਸਵਿਚ ਆਫ ਹੋ ਗਿਆ ਫੋਨ ਉਹਦਾ।
ਕਾਹਦਾ ਫੰਕਸ਼ਨ ਸੀ ਉੱਥੇ?
ਫੰਕਸ਼ਨ ਸਾਡੀ ਭਤੀਜੀ ਦੀ ਮੈਰਿਜ ਸੀ।
ਅੱਛਾ ਜੀ, ਤੇ ਕਿੰਨੇ ਕੁ ਵਜੇ ਤੋਂ ਤੁਸੀਂ ਸਾਰੇ ਗਏ ਉੱਥੇ?
ਅਸੀਂ 7:30 ਵਜੇ ਤੋਂ ਚਲੇ ਗਏ ਹਾਂ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਇਹ ਅਸੀਂ 7:30 ਚਲੇ ਗਏ, ਇਸ ਤੋਂ ਬਾਅਦ ਅਸੀਂ 12:30 ਵਜੇ ਘਰ ਆ ਕੇ ਕੱਪੜੇ ਚੇਂਜ ਕੀਤੇ ਆ। ਤੇ ਆ ਮੇਰਾ ਬ੍ਰਦਰ ਦੀ ਬੇਟੀ ਦੀ ਮੈਰਿਜ ਸੀਗੀ। ਆ ਕੇ ਅਸੀਂ ਕੱਪੜੇ ਚੇਂਜ ਕਰਕੇ ਫੇਰ ਦੁਬਾਰਾ ਗਏ ਆ ਪੈਲਸ ਦੇ ਵਿੱਚ। ਕਹਿੰਦੇ ਮੇਰੀ ਤਬੀਅਤ ਨਹੀਂ ਠੀਕ ਹੈਗੀ। ਮੈਂ ਕਿਹਾ ਚੱਲ ਮੈਂ 2 ਮਿੰਟ ਗੈਸਟ ਸੀ, ਛੱਡ ਕੇ ਆਇਆ ਉਹਨਾਂ ਨੂੰ। ਵਾਪਸੀ ਆ ਕੇ ਮੈਂ ਪੈਲਸ 'ਚ ਲੱਭਿਆ, ਮੈਨੂੰ ਨਹੀਂ ਮਿਲੀ ਕਿਤੇ ਵੀ। ਫਿਰ ਅਸੀਂ ਸੀਸੀਟੀਵੀ ਚੈੱਕ ਕਰਾਏ, ਗੇਟ ਤੱਕ ਦੀ ਲੋਕੇਸ਼ਨ ਆਉਂਦੀ, ਉਸ ਤੋਂ ਬਾਅਦ ਕੁਝ ਨਹੀਂ ਪਤਾ ਲੱਗਦਾ।
ਬਾਹਰ ਜਾਂਦੇ ਦੀ ਐਂਟਰੀ ਆ ਰਹੀ ਹੈ ਤੇ ਵਾਪਸੀ ਦੀ?
ਵਾਪਸੀ ਦੀ ਨਹੀਂ ਕੋਈ ਵੀ ਆਉਂਦੀ ਪਈ।
ਤੇ ਕੀ ਮੌਕੇ ਤੇ ਕੋਈ ਅੰਦਰ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ, ਕੀ ਚੱਕਰ
ਅਸੀਂ ਸਾਰੇ ਕਿਤੇ ਦੇਖਿਆ ਜੀ, ਵਾਸ਼ਰੂਮ ਤੱਕ ਚੈੱਕ ਕੀਤੇ, ਸਾਰੇ ਆਲੇ ਦੁਆਲੇ ਸਭ ਕਿਤੇ ਦੇਖਿਆ ਵੀ ਸ਼ਾਇਦ ਤਬੀਅਤ ਖਰਾਬ ਹੋ, ਕਿਤੇ ਗਿਰ ਗਈ ਹੋਊਗੀ ਕਿਤੇ, ਪਰ ਸਾਨੂੰ ਕੁਝ ਨਹੀਂ ਉਹਦੇ ਬਾਰੇ ਪਤਾ ਲੱਗਾ।
ਤੇ ਪੁਲਿਸ ਨੂੰ ਕਦੋਂ ਕੰਪਲੇਂਟ ਕੀਤੀ ਸੀ?
ਪੁਲਿਸ ਨੂੰ ਮੈਂ ਰਾਤੀ 3 ਵਜੇ ਕੰਪਲੇਂਟ ਕਰ ਦਿੱਤੀ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਜਿਹੜੀ ਇਹ ਸੀਸੀਟੀਵੀ ਤੁਸੀਂ ਦਿਖਾ ਰਹੇ ਹੋ?
ਇਹ ਰਾਤੀ 1:51 ਮਿੰਟ ਦੀ ਆ ਜੀ।
ਤੇ ਇਹਦੇ ਵਿੱਚ ਤੁਹਾਡੇ ਮਿਸਿਸ ਜਾਂਦੇ ਦੀਂਹਦੇ ਤੇ ਉਸ ਤੋਂ ਬਾਅਦ ਨਹੀਂ ਕੁਝ ਪਤਾ ਲੱਗਾ?
ਨਹੀਂ, ਉਸ ਤੋਂ ਬਾਅਦ ਕੁਛ ਨਹੀਂ।
ਕੋਈ ਉਸ ਤੋਂ ਇਲਾਵਾ ਕੈਮਰੇ ਹੋਣ ਸੱਜੇ ਖੱਬੇ?
ਕੁਝ ਨਹੀਂ ਜੀ, ਸਾਰੇ ਚੈੱਕ ਕਰਦੇ, ਕੁਝ ਨਹੀਂ ਪਤਾ
ਕਿੰਨੀ ਕੁ ਏਜ ਹੈ ਉਹਨਾਂ ਦੀ?
36 ਈਅਰ।
ਹੁਣ ਤੱਕ ਕੀ ਕਹਿ ਰਹੀ ਪੁਲਿਸ ਨੂੰ ਤੁਸੀਂ ਮਿਲੇ, ਵੱਡੇ ਕੋਈ ਅਧਿਕਾਰੀ ਨੂੰ, ਕਿਸੇ ਅਫਸਰ ਨੂੰ ਮਿਲੇ?
ਹਾਂਜੀ, ਫੋਨ ਤਾਂ ਕਈਆਂ ਦੇ ਆਏ ਜੀ, ਕਰਦੇ ਪਏ, ਕਹਿੰਦੇ ਕਾਰਵਾਈ ਲੱਗੇ ਹੋਏ ਆ, ਕੋਈ ਨਾ ਕੋਈ ਇਨਫੋਰਮੇਸ਼ਨ ਆਊਗੀ, ਤੁਹਾਨੂੰ ਜ਼ਰੂਰ ਅਟੈਚ ਕਰਾਂਗੇ ਕਹਿੰਦੇ।
ਕੀ ਲੱਗਦਾ ਤੁਹਾਨੂੰ ਕਿੱਥੇ ਗਏ ਹੋਣਗੇ?
ਪਤਾ ਨਹੀਂ ਜੀ, ਕੁਝ ਨਹੀਂ ਉਹਦੇ ਬਾਰੇ ਪਤਾ।
ਉਹਨਾਂ ਦਾ ਫੋਨ ਬੰਦ ਆ ਰਿਹਾ ਜਾਂ ਕਿੱਦਾਂ?
ਫੋਨ ਬੰਦ ਹੈ ਜੀ।
ਕੋਈ ਉਹਨਾਂ ਦਾ ਗਾਇਬ ਹੋਣ ਤੋਂ ਬਾਅਦ ਤੁਹਾਨੂੰ ਕੋਈ ਫੋਨ
ਕਿਸੇ ਦਾ ਕੋਈ ਫੋਨ ਨਹੀਂ ਆਇਆ ਜੀ।
ਕਿਸੇ ਆਪਣੇ ਰਿਸ਼ਤੇਦਾਰ ਨੂੰ ਪੁੱਛਿਆ ਜਾਂ ਕਿਸੇ ਦੇ ਘਰੇ ਚਲੇ ਗਏ?
ਸਾਰੇ ਰਿਸ਼ਤੇਦਾਰ ਤਾਂ ਸਾਡੇ ਇੱਥੇ ਮੈਰਿਜ 'ਚ ਹੈ ਜੀ।
ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਜੀ?
ਮੇਰੇ ਮੈਨੂੰ 18 ਸਾਲ ਹੋ ਗਏ ਜੀ।
ਤੇ ਕਿੰਨੇ ਬੱਚੇ ਕਿੰਨੇ ਆਪਣੇ?
ਮੇਰਾ ਇੱਕ ਬੇਟਾ 17 ਸਾਲ ਦਾ ਜੀ।
ਠੀਕ। ਤੇ ਕਿਹੜਾ ਰਿਜ਼ੋਰਟ ਸੀਗਾ ਇਹ?
ਮਾਰਵਲ ਰਿਜ਼ੋਰਟ।
ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਪਤਾ ਲੱਗੇ ਕਿੱਥੇ ਹੈ, ਕਿਸ ਹਾਲਾਤ 'ਚ ਹੈ ਇਸ ਟਾਈਮ ਦੇ ਉੱਤੇ।
ਤੇ ਪੁਲਿਸ ਵੱਲੋਂ ਕੋਈ ਉਹਨਾਂ ਦੇ ਨੰਬਰ ਤੋਂ ਲੋਕੇਸ਼ਨ ਲਵਾ ਕੇ ਕੋਈ ਟਰੈਕ ਕਰਨ ਦੀ ਕੋਸ਼ਿਸ਼
ਕਹਿੰਦੇ ਕਰ ਰਹੇ ਆ ਜੀ, ਸੀਡੀਆਰ ਪਵਾਈ ਹੋਈ ਆ, ਕਹਿੰਦੇ ਟਰੈਕ ਕਰਦੇ ਪਏ ਆ ਕੋਸ਼ਿਸ਼। ਫੋਨ ਬੰਦ ਆ, ਪਰ ਅਸੀਂ ਲਾਸਟ ਕਾਲ ਦੀ ਡਿਟੇਲ ਲੱਭਦੇ ਪਏ ਆ, ਉੱਥੋਂ ਹੀ ਅਟੈਚ ਹੋਊਗਾ ਜੋ ਹੋਊਗਾ, ਕਿਉਂਕਿ ਵੀਡੀਓ ਕੋਈ ਸਾਫ਼ ਨਹੀਂ ਮਿਲਦੀ ਪਈ ਹੈਗੀ।
ਤੇ ਕਦੀ ਇਦਾਂ ਦੀ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਕੋਈ ਮਾਈਂਡ ਅਪਸੈਟ ਜਾਂ ਕਿੱਦਾਂ?
ਕਦੀ ਵੀ ਨਹੀਂ ਜੀ, ਕਦੀ ਵੀ ਨਹੀਂ।
ਠੀਕ ਹੈ। ਕੋਈ ਪੈਲਸ 'ਚ ਇਦਾਂ ਦੀ ਗੱਲ ਹੋਈ ਹੋਵੇ?
ਕੁਝ ਵੀ ਨਹੀਂ ਜੀ।
ਕੋਈ ਪਰੇਸ਼ਾਨੀ ਹੋਈ ਹੋਵੇ?
ਨਹੀਂ ਜੀ, ਨਹੀਂ, ਕੋਈ ਦਿੱਕਤ ਨਹੀਂ। ਬੜੇ ਸੋਹਣੇ ਫੰਕਸ਼ਨ ਦੇਖੀ, ਇਕੱਠੇ ਨੇ ਫੋਟੋ ਕਰਾਈਆਂ ਸੀ, ਸਭ ਕੁਝ ਇਕੱਠੇ ਸੀ। ਘਰ ਕੱਪੜੇ ਚੇਂਜ ਕਰਨ ਆਈ, ਮੇਰੇ ਨਾਲ ਚੇਂਜ ਕਰਨ ਆਈ ਆ। ਕੋਈ ਦਿੱਕਤ ਹੀ ਨਹੀਂ ਇਦਾਂ ਦੀ, ਕੋਈ ਪ੍ਰੋਬਲਮ ਹੀ ਨਹੀਂ ਸੀ ਕੋਈ ਵੀ।
ਠੀਕ। ਅਗਰ ਕਿਸੇ ਨੂੰ ਕੁਝ ਪਤਾ ਲੱਗਦਾ ਜਾਂ ਦਿਖਦੇ ਆ ਤੇ ਤੁਹਾਨੂੰ ਕਿੱਦਾਂ ਸੰਪਰਕ ਕਰ ਸਕਦੇ ਆ ਜੇ ਕਿਤੇ?
ਮੇਰਾ ਨੰਬਰ ਹੈ ਜੀ 915004341।
ਕੋਈ ਹੁਲੀਆ ਵਗੈਰਾ ਦੱਸ ਦਿਓ, ਕਿਸ ਹਿਸਾਬ ਦੇ ਨਾਲ ਕੱਪੜੇ ਪਾਏ, ਕਿੱਦਾਂ?
ਕੋਈ ਕੱਪੜੇ ਕੀ ਪਾਏ ਹੋਣਗੇ?
ਉਹਨਾਂ ਨੇ ਮੈਰੂਨ ਕਲਰ ਦਾ ਸੂਟ ਪਾਇਆ ਹੈ, ਫੋਨ ਤੇ ਫੋਟੋ
ਹੂੰ।
ਗ੍ਰੀਨ ਕਲਰ ਦੀ ਜੈਕਟ ਆ।
ਦਿਖਾਉਂਦੇ, ਚੱਪਲ ਗ੍ਰੀਨ ਕਲਰ ਦੀ ਜੈਕਟ ਪਾਈ ਹੋਈ ਹੈ।
ਤੇ ਜਿਹੜੀ ਕਿ ਤੁਸੀਂ ਸੀਸੀਟੀਵੀ ਦਿਖਾ ਰਹੇ ਜਾ ਰਿਆਂ ਦੀ, ਉਸ ਤੋਂ ਇਲਾਵਾ ਕਿਤੇ ਹੋਰ ਕੈਮਰੇ ਲੱਗੇ, ਤੁਸੀਂ ਚੈੱਕ ਕੀਤੇ ਆ?
ਸਰ, ਕੈਮਰੇ ਇੱਕ ਜਗ੍ਹਾ ਤੋਂ ਹੋਰ ਦਿਖੇ ਸੀਗੇ, ਟਰਾਈ ਕੀਤੇ, ਉੱਥੇ ਕਾਫੀ ਦੇਰ ਤੋਂ ਦੋ ਗੱਡੀਆਂ ਖੜੀਆਂ ਸੀਗੀਆਂ ਤੇ ਜਦੋਂ ਇਹ ਜਾਂਦੀ ਆ ਤੇ ਇਹ ਕਹਿੰਦੀ ਮੈਨੂੰ ਵੋਮਿਟਿੰਗ ਆਉਂਦੀ ਪਈ ਆ।
ਹੂੰ ਹੂੰ
ਇਹ ਗਈ ਆ, ਉਸ ਤੋਂ ਬਾਅਦ ਉਹ ਗੱਡੀਆਂ 2-4 ਮਿੰਟ 'ਚ ਗੱਡੀਆਂ ਚੱਲ ਪੈਂਦੀਆਂ, ਉਸ ਤੋਂ ਬਾਅਦ ਕੁਝ ਨਹੀਂ ਪਤਾ ਲੱਗਦਾ।
ਉਹ ਗੱਡੀਆਂ ਕੈਮਰੇ 'ਚ ਦਿਸਦੀਆਂ?
ਹਾਂਜੀ, ਕੋਈ ਨੰਬਰ ਨੰਬਰ ਕੋਈ ਨਹੀਂ ਦਿਸਦਾ ਪਿਆ ਜੀ।
ਕੋਈ ਉਹਨਾਂ ਦੇ ਨੰਬਰ ਦਿਸਦੇ ਗੱਡੀਆਂ ਦੇ? ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਾਜਕੁਮਾਰ ਜੀ, ਰਾਜੂ।
ਕੀ ਮਾਮਲਾ ਹੋਇਆ ਭਾਈ, ਜਿਹੜੀ ਕਿ ਤੁਸੀਂ ਸੀਸੀਟੀਵੀ ਦਿਖਾ ਰਹੇ ਸੀਗੇ, ਤੁਹਾਡੇ ਸਿਸਟਰ ਬਾਹਰ ਨਿਕਲਦੇ ਆ, ਕੀ ਮਾਮਲਾ ਸਾਰਾ ਇਹ?
ਭਾਈ, ਮੇਰੀ ਸਿਸਟਰ ਰਾਤ ਦੇ 2 ਵਜੇ ਤੋਂ ਗਾਇਬ ਆ, ਉੱਥੋਂ ਮਿਸਿੰਗ ਹੋ ਗਈ ਰਾਤ ਦੇ।
ਕਿੱਥੋਂ ਆਈ ਬਾਈ?
ਮਾਰਬਲ ਰਿਸੋਰਟ ਤੋਂ ਭਾਜੀ।
ਕੀ ਫੰਕਸ਼ਨ ਸੀ ਉੱਥੇ?
ਭਾਜੀ, ਮੈਰਿਜ ਸੀ ਉੱਥੇ।
ਅੱਛਾ।
ਹਾਂਜੀ, ਤੇ ਮੈਰਿਜ ਸੀ ਸਾਡੇ ਸਰ ਬ੍ਰਦਰ ਲੱਗਦੇ ਆ, ਉਹਨਾਂ ਦੀ ਲੜਕੀ ਦੀ ਮੈਰਿਜ ਸੀਗੀ।
ਕਿਹਨਾਂ ਦੀ ਮੈਰਿਜ ਸੀ ਜੀ?
ਹੂੰ ਹੂੰ
ਉਹ ਬਾਹਰੋਂ ਆਏ ਸੀਗੇ, ਉਹਨਾਂ ਦੀ ਮੈਰਿਜ ਤੇ ਸਾਰੇ ਗਏ ਸੀਗੇ ਅਸੀਂ, ਤੇ ਅਸੀਂ ਸਾਰੇ ਅੰਦਰ ਸੀਗੇ।
ਹੂੰ।
ਉਹ ਅਚਾਨਕ ਬਾਹਰ ਆਏ ਆ, ਤੇ ਉਹ ਜਦੋਂ ਬਾਹਰ ਆਏ ਆ, ਬਾਹਰ ਤੋਂ ਸਾਈਡ ਨੂੰ ਹੋਏ ਆ, ਉਸ ਤੋਂ ਬਾਅਦ ਅੰਦਰ ਨਹੀਂ ਆਏ।
ਹੂੰ ਹੂੰ।
ਅੰਦਰ ਦੀ ਉਹਨਾਂ ਦੀ ਸੀਸੀਟੀਵੀ ਕੈਮਰੇ ਦੀ ਆਉਂਦੀ ਨਹੀਂ ਰਿਕਾਰਡਿੰਗ ਉਹਨਾਂ ਦੀ। ਉਸ ਤੋਂ ਬਾਅਦ ਮੇਰੀ ਸਿਸਟਰ ਆ ਸਰ।
ਤੁਹਾਡੀ ਕੀ ਲੱਗਦੀ ਹੈ? ਕਿੰਨੇ ਕੁ ਸਾਲ ਹੋ ਗਏ ਉਹਦੇ ਵਿਆਹ ਨੂੰ?
ਸਰ, 18 ਕੁ ਸਾਲ ਹੋ ਗਏ ਉਹਨਾਂ ਨੂੰ।
ਕੀ ਲੱਗ ਰਿਹਾ ਤੁਹਾਨੂੰ ਵੀ ਕੋਈ ਸ਼ੱਕ ਵਗੈਰਾ ਕਿਸੇ ਤੇ, ਸਹੁਰੇ ਪਰਿਵਾਰ ਤੇ, ਕਿਸੇ ਤੋਂ ਤੰਗ ਪਰੇਸ਼ਾਨ ਜਾਂ ਕੋਈ ਇੱਦਾਂ ਦੀ ਘਟਨਾ?
ਨਹੀਂ ਸਰ, ਕੋਈ ਇੱਦਾਂ ਦੀ ਸਰ ਕੋਈ ਚੱਕਰ ਨਹੀਂ ਇੱਦਾਂ ਦੀ, ਕਦੇ ਵੀ ਨਹੀਂ, ਕੋਈ ਪ੍ਰੋਬਲਮ ਨਹੀਂ ਹੋਈ ਜੀ।
ਠੀਕ ਠਾਕ ਸੀ? ਹੂੰ
ਹਾਂਜੀ।
ਕੋਈ ਮਤਲਬ ਆਪਣੇ ਹੈਲਥ ਵੱਲੋਂ ਠੀਕ ਸੀ, ਕੋਈ ਦਿਮਾਗੀ ਪਰੇਸ਼ਾਨੀ ਤਾਂ ਨਹੀਂ ਸੀ?
ਹਾਂਜੀ ਹਾਂਜੀ ਸਰ, ਬਹੁਤ ਵਧੀਆ ਸੀ, ਕਦੀ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ।
ਤੇ ਕਿਸੇ ਰਿਸ਼ਤੇਦਾਰ ਵਗੈਰਾ ਨੂੰ ਪੁੱਛਿਆ ਜਾਂ ਕਿੱਥੇ ਗਏ ਉਹ?
ਹਾਂਜੀ ਹਾਂਜੀ ਸਰ, ਸਾਰਿਆਂ ਨੂੰ ਪੁੱਛਿਆ, ਕਿਸੇ ਨੂੰ ਕੋਈ ਨਹੀਂ ਪਤਾ।
ਤੇ ਪੁਲਿਸ ਸ਼ਿਕਾਇਤ ਕੀਤੀ ਭਾਈ ਤੁਸੀਂ ਨੇ?
ਹਾਂਜੀ ਹਾਂਜੀ ਸਰ, ਕੀਤੀ ਸੀਗੀ।
ਕੀ ਕਹਿ ਰਹੇ ਪੁਲਿਸ ਵਾਲੇ?
ਪੁਲਿਸ ਵਾਲੇ ਸਰ ਕਹਿ ਰਹੇ ਸੀਗੇ ਵੀ ਆਪਣੀ ਕਾਰਵਾਈ ਕਰਦੇ ਆ, ਅਸੀਂ ਤੁਹਾਨੂੰ ਦੱਸਾਂਗੇ ਜਿੱਦਾਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਬਟ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਉਹਨਾਂ ਦੀ।
ਹੂੰ ਹੂੰ
ਤੇ ਕਿੰਨਾ ਸਮਾਂ ਹੋ ਗਿਆ ਹਾਲੇ ਗੁਆਚਿਆਂ ਨੂੰ?
ਸਰ, ਕੱਲ੍ਹ ਦੇ ਰਾਤ ਦੇ 2 ਵਜੇ ਦੇ ਗਏ ਬਾਹਰ, ਉਸ ਤੋਂ ਬਾਅਦ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਉਹਨਾਂ ਦੀ।
ਹੂੰ ਹੂੰ। ਕਿੰਨੀ ਕੁ ਏਜ ਆ ਉਹਨਾਂ ਦੀ?
36 ਸਾਲ ਦੀ ਹੈ ਸਰ।
ਤੇ ਬੱਚੇ ਕਿੰਨੇ?
ਇੱਕ ਬੱਚਾ ਹੈ ਜੀ, ਲੜਕਾ ਹੈ ਉਹਨਾਂ ਦੇ।
ਹੂੰ।
ਤੇ ਉਹਨਾਂ ਨੇ ਕੀ ਪਹਿਨਿਆ ਹੋਇਆ ਸੀਗਾ ਜੇ ਕਿਸੇ ਨੂੰ ਮਿਲਦੇ ਆ ਤੇ ਪਹਿਚਾਣ ਲਈ?
ਉਹਨਾਂ ਨੇ ਸਰ ਮਹਿਰੂਨ ਕਲਰ ਦਾ ਸੂਟ ਪਹਿਨਿਆ ਹੈ ਤੇ ਗ੍ਰੀਨ ਕਲਰ ਦੀ ਜੈਕਟ ਪਾਈ ਹੈ ਉਹਨਾਂ ਨੇ।
ਠੀਕ ਆ ਜੀ।
ਹਾਂਜੀ।
ਤੇ ਮੇਰੀ ਗੱਲ ਸੁਣੋ, ਉਹਨਾਂ ਨੇ ਕੋਈ ਗਹਿਣੇ ਪਾਏ ਸੀ ਆਪਣੇ ਜਿਸ ਵੇਲੇ ਉਹ?
ਗਹਿਣਾ ਨਹੀਂ।
ਕੁਛ ਵੀ ਨਹੀਂ ਸੀਗਾ।
ਜਿਹਦਾ ਫੰਕਸ਼ਨ ਸੀ, ਕੋਈ ਤਿਆਰ ਸ਼ਿਆਰ ਹੁੰਦਾ ਬੰਦਾ, ਕੋਈ ਕੋਈ ਗਹਿਣਾ ਵਗੈਰਾ?
ਹਾਂਜੀ, ਵੈਸੇ ਸਰ ਉਹਦਾ ਨਾਰਮਲ ਸੀ, ਆਰਟੀਫਿਸ਼ਲ ਸੀਗੇ, ਕੋਈ ਇੱਦਾਂ ਨਹੀਂ ਸੀਗਾ।
ਅੱਛਾ।
ਹਾਂਜੀ।
ਠੀਕ ਹੈ।